ਪੇਟ ਵੇਟ ਘੱਟ ਕਰਦਿਆਂ ਕਰਦਿਆਂ ਨਵਾਂ ਪੁਆੜਾ ਪਾ ਬੈਠਾ। ਸੈਰ ਬਹਾਨੇ ਪਾਰਕ ਵਿੱਚ ਜਾ ਇਸ਼ਕ ਦੀ ਪੀਂਘ ਚੜਾ ਬੈਠਾ। ਪੇਟ ਵੇਟ ਘੱਟ ਕਰਦਿਆਂ ਕਰਦਿਆਂ ਕਿਸੇ ਆਖਿਆ ਯੋਗਾ ਕਰ ਲੈ, ਕਿਸੇ ਆਖਿਆ ਯੋਗਾ ਕਰ ਲੈ, ਪੇਟ ਤੇਰਾ ਘਟ ਜਾਏਗਾ, ਸ਼ੂਗਰ ਵੀ ਕਾਬੂ ਵਿੱਚ ਰਾਣੀ, ਵੇਟ ਤੇਰਾ ਘਟ ਜਾਏਗਾ। ਕਪਾਲ ਪਾਤੀ ਦੀਆਂ ਮਾਰ ਸਟੋਕਾਂ, ਪੇਟ 'ਚ ਨੁਕਸ ਪਵਾ ਬੈਠਾ। ਹਾਂ, ਸੈਰ ਬਹਾਨੇ ਪਾਰਕ ਵਿੱਚ ਆ ਇਸ਼ਕ ਦਾ ਭਾਗ ਚੜਾ ਬੈਠਾ। ਡਾਕਟਰ ਚੱਕਰਵਰਤੀ ਮੈਨੂੰ ਚੱਕਰਾਂ ਦੇ ਵਿੱਚ ਪਾਇਆ, ਸ਼ਾਮ ਸਵੇਰੇ ਸੈਰ ਕਰਨ ਲਈ ਵਾਧੂ ਜ਼ੋਰ ਲਗਾਇਆ। ਸੁਣ ਕੇ ਉਹਦੀਆਂ ਰੋਜ਼ ਹਦਾਇਤਾਂ, ਸੁਣ ਕੇ ਉਹਦੀਆਂ ਰੋਜ਼ ਹਦਾਇਤਾਂ, ਯਾਰੋ ਮੈਂ ਅਜਮਾ ਬੈਠਾ। ਸੈਰ ਬਹਾਨੇ ਪਾਰਕ ਵਿੱਚ ਜਾ ਇਸ਼ਕ ਦੀ ਪੀਂਘ ਚੜਾ ਬੈਠਾ। ਸੈਰ ਬਹਾਨੇ ਪਾਰਕ ਵਿੱਚ ਜਾ ਇਸ਼ਕ ਦੀ ਪੀਂਘ ਚੜਾ ਬੈਠਾ। ਪੇਟ ਨਾ ਘਟਿਆ, ਵੇਟ ਨਾ ਘਟਿਆ, ਘਟ ਗਈ ਜੇਬ ਚੋਂ ਮਾਇਆ। ਉਸ ਸੁੰਦਰੀ ਨੇ ਮੈਨੂੰ ਐਸਾ ਜਾਲ ਦੇ ਵਿੱਚ ਫਸਾਇਆ। ਉਹ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ, ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਝੁੱਗਾ ਚੌੜ ਕਰਾ ਬੈਠਾ। ਸੈਰ ਬਹਾਨੇ ਪਾਰਕ ਵਿੱਚ ਜਾ ਇਸ਼ਕ ਦੀ ਪੀਂਘ ਚੜਾ ਬੈਠਾ। ਪੇਟ ਵੇਟ ਘੱਟ ਕਰਦਿਆਂ ਕਰਦਿਆਂ, ਹਾਂ, ਮੇਰੇ ਇਸ਼ਕ ਦੀ ਪ੍ਰੇਮ ਕਹਾਣੀ ਕਿਸੇ ਨੇ ਘਰ ਜਾ ਦੱਸੀ। ਹਾਂ, ਮੇਰੇ ਇਸ਼ਕ ਦੀ ਪ੍ਰੇਮ ਕਹਾਣੀ ਕਿਸੇ ਨੇ ਘਰ ਜਾ ਦੱਸੀ। ਘਰ ਵਾਲੀ ਮੇਰੇ ਪਿੱਛੇ ਘੋੜਨਾ ਚਿਮਟਾ ਲੈ ਕੇ ਨੱਸੀ। ਦੇਖ ਕੇ ਚੰਡੀ ਦੂਰੋਂ ਹੀ ਮੈਂ, ਦੇਖ ਕੇ ਚੰਡੀ ਦੂਰੋਂ ਹੀ ਮੈਂ ਡਾਢਾ ਹੀ ਘਬਰਾ ਬੈਠਾ। ਸੈਰ ਬਹਾਨੇ ਪਾਰਕ ਵਿੱਚ ਜਾ ਇਸ਼ਕ ਦੀ ਪੀਂਘ ਚੜਾ ਬੈਠਾ। ਉਹ ਤਾਂ ਰਫੂ ਚੱਕਰ ਹੋ ਗਈ, ਯਾਰ ਰਹਿ ਗਏ ਕੱਲੇ। ਘਰ ਵਾਲੀ ਨੇ ਪਾਰਕ ਵਿੱਚ ਫਿਰ ਕੀਤੀ ਬੱਲੇ ਬੱਲੇ। ਘਰ ਵਾਲੀ ਨੇ ਪਾਰਕ ਵਿੱਚ ਫਿਰ ਕੀਤੀ ਬੱਲੇ ਬੱਲੇ। ਬਾਬਕ ਵਾਲਾ, ਬਾਬਕ ਵਾਲਾ, ਬਈ ਬਾਬਕ ਵਾਲਾ ਮਾਫੀ ਮੰਗ ਕੇ ਕੰਨਾਂ ਨੂੰ ਹੱਥ ਲਾ ਬੈਠਾ। ਸੈਰ ਬਹਾਨੇ ਪਾਰਕ ਵਿੱਚ ਜਾ ਇਸ਼ਕ ਦੀ ਪੀਂਘ ਚੜਾ ਬੈਠਾ। ਸੈਰ ਬਹਾਨੇ ਪਾਰਕ ਵਿੱਚ ਜਾ ਇਸ਼ਕ ਦੀ ਪੀਂਘ ਚੜਾ ਬੈਠਾ।